ਸਤਿ ਸ਼੍ਰੀ ਅਕਾਲ ਜੀ। ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਚੌਦਾਂ ਸੌ ਇੱਕ ਮੁੱਛਲ ਬਾਸਮਤੀ। ਤਾਂ ਦੱਸਿਓ ਕਿਵੇਂ ਲੱਗੀ ਚੌਦਾਂ ਸੌ ਇੱਕ ਮੁੱਛਲ ਬਾਸਮਤੀ। ਸਾਡੇ ਏਰੀਏ 'ਚ ਚੌਦਾਂ ਸੌ ਇੱਕ ਮੁੱਛਲ ਬਾਸਮਤੀ ਬਹੁਤ ਜ਼ਿਆਦਾ ਹੁੰਦੀ ਹੈ। ਆ ਸਪਰੇਅ ਕਰਾਈ ਜਾਂਦੀ ਸੀ, ਵੈਲਡਾਮਾਈਸਿਨ ਵੈਲਡਾਮਾਈਸਿਨ ਹੈਗਜ਼ਾਕੋਨਾਜ਼ੋਲ ਸਪਰੇਅ ਕਰੀ ਜਾਂਦੇ ਸੀ। ਨਦੀਨ ਜਿਹੜੇ ਆ ਉਹ ਕਢਾ ਦਿੱਤੇ ਗਏ ਆ। ਚੌਦਾਂ ਸੌ ਇੱਕ ਮੁੱਛਲ ਦੀ ਵੈਰਾਈਟੀ ਆ ਆਪਣੇ ਕੋਲੇ, ਸ਼ਕਤੀਵਰਧਕ ਦਾ ਬੀਜ ਬੀਜਿਆ ਸੀ। ਤਾਂ ਮਿੱਤਰੋ, ਸਾਡਾ ਏਰੀਆ ਬੀਜਦਾ ਹੈ ਚੌਦਾਂ ਸੌ ਇੱਕ ਮੁੱਛਲ ਬਾਸਮਤੀ। ਸਰਸੇ ਲੈ ਕੇ ਜਾਂਦੇ ਹਾਂ ਅਸੀਂ ਜਦੋਂ ਵਢਾਈ ਕਰਦੇ ਹਾਂ। ਵਿਕਦੀ ਆ ਵੈਸੇ ਗਿੱਦੜਬਾਹਾ ਮਲੋਟ ਏਰੀਏ 'ਚ, ਸ੍ਰੀ ਮੁਕਤਸਰ ਸਾਹਿਬ ਵੀ ਵਿਕਦੀ ਹੈ, ਡੱਬਵਾਲੀ ਵੀ ਵਿਕਦੀ ਹੈ। ਚੌਦਾਂ ਸੌ ਇੱਕ ਦੀ ਜ਼ਿਆਦਾ ਵਿਕਰੀ ਸਰਸੇ ਹੈ ਹਰਿਆਣੇ ਦੇ ਵਿੱਚ। ਜ਼ਿਲ੍ਹਾ ਹੈ ਸਰਸਾ, ਬਹੁਤ ਵੱਡਾ ਸ਼ਹਿਰ ਹੈ ਹਰਿਆਣੇ ਦਾ, ਜ਼ਿਲ੍ਹਾ ਹੈ ਸਰਸਾ। ਬਹੁਤ ਜ਼ਿਆਦਾ ਵਪਾਰੀ ਆ, ਬਹੁਤ ਜ਼ਿਆਦਾ ਉੱਥੇ ਸ਼ੈਲਰ ਹੈ। ਤਾਂ ਵੈਰਾਈਟੀ ਲਾਉਂਦਿਆਂ ਨੂੰ ਕਈ ਸਾਲ ਹੋ ਗਏ ਆ, ਬਾਰਾਂ ਤੇਰਾਂ ਸਾਲ ਹੋ ਗਏ ਲਾਉਂਦਿਆਂ ਨੂੰ। ਚੌਦਾਂ ਸੌ ਇੱਕ ਅੱਜ ਮੁੱਛਲ ਦੀ ਵੈਰਾਈਟੀ ਤੁਹਾਨੂੰ ਦਿਖਾ ਰਹੇ, ਅੱਜ ਸਪਰੇਅ ਕਰ ਰਹੇ ਸਾਂ। ਉਹ ਸਾਹਮਣੇ ਆਪਣਾ ਬੰਦਾ ਸਪਰੇਅ ਕਰ ਰਿਹਾ। ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ ਕੈਮਰਾ ਆਪਾਂ। ਲਓ ਜੀ, ਤਾਂ ਦੱਸਿਓ ਫਿਰ ਕਿਵੇਂ ਲੱਗੀ ਚੌਦਾਂ ਸੌ ਇੱਕ ਮੁੱਛਲ। ਤੁਹਾਡੇ ਏਰੀਏ 'ਚ ਕਿਹੜੀ ਕਿਹੜੀ ਵੈਰਾਈਟੀ ਜ਼ਿਆਦੀ ਆ? ਸਾਡੇ ਏਰੀਏ 'ਚ ਚੌਦਾਂ ਸੌ ਇੱਕ ਬਹੁਤ ਜ਼ਿਆਦੀ ਆ। ਵਧੀਆ ਲੱਗੀ ਚੌਦਾਂ ਸੌ ਇੱਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਇਹ ਵੈਰਾਈਟੀ। ਚੌਦਾਂ ਸੌ ਇੱਕ ਸ਼ਕਤੀਵਰਧਕ ਦਾ ਬੀਜ ਹੈ, ਕੁਆਲਿਟੀ ਸਾਡੇ ਹਿਸਾਬ ਨਾਲ ਬਹੁਤ ਵਧੀਆ ਹੈ। ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ।